ਬਜਟ, ਉਧਰੋਂ ਬਜਟ ਪੇਸ਼ ਹੋ ਰਿਹਾ ਹੈ ਤੇ ਪ੍ਰਧਾਨ ਮੰਤਰੀ ਜੀ ਦਾ ਇਸ ਵਿਸ਼ੇਸ਼ ਮੌਕੇ ਤੇ ਗੁਰੂ ਰਵਿਦਾਸ ਜੀ ਦੇ ਪ੍ਰਤੀ ਉਹਨਾਂ ਦਾ ਸਨਮਾਨ ਤੇ ਪੰਜਾਬ ਦੀ ਭਾਵਨਾਵਾਂ ਦਾ ਸਨਮਾਨ ਲੈ ਕੇ ਜਿਹੜੇ ਇੱਥੇ ਆ ਰਹੇ, ਬਹੁਤ ਵੱਡਾ ਮੈਂ ਸਮਝਦਾ ਸੁਨੇਹਾ ਹੈ। ਤੇ ਮੇਰੀ ਬੇਨਤੀ ਹੈ ਦੂਜੇ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਉਹਨੂੰ ਦੀ ਦ੍ਰਿਸ਼ਟੀ ਨਾਲ ਆ ਰਹੇ ਹੈ, ਉਹਦੇ ਵਿੱਚ ਕੋਈ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਦਾ ਪ੍ਰਯਾਸ ਕਰਕੇ ਵੀ ਆਦਮਪੁਰ ਹਵਾਈ ਅੱਡੇ ਦਾ ਨਾਮ ਜਿਹੜਾ ਹੈ ਗੁਰੂ ਰਵਿਦਾਸ ਜੀ ਦਾ, ਉਹ ਤਾਂ ਉਹਨਾਂ ਨੇ ਪਹਿਲਾਂ ਹੀ ਅਨਾਉਂਸ ਕਰ ਰੱਖਿਆ ਸੀਗਾ। ਉਹਨੂੰ ਕਿਰਿਆਨਵਿਤ ਕਰਨ ਵਾਸਤੇ, ਉਹਦਾ ਫਾਰਮਲ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਉਹ ਵੀ ਕਰਨਗੇ ਤੇ ਡੇਰੇ ਵੀ ਆਣਗੇ, ਉੱਥੇ ਵੀ ਨਤਮਸਤਕ ਹੋਣਗੇ। ਤੇ ਮੈਂ ਉਹਨਾਂ ਨਾਲ ਦੇਖਣਾ ਚਾਹੀਦਾ।
ਸਰ, ਅੱਜ ਦੀ ਜਿਹੜੀ ਮੀਟਿੰਗ ਹੋ ਰਹੀ
ਸਰ, ਕੋਈ ਵੱਡਾ ਐਲਾਨ ਹੋ ਸਕਦਾ?
पंजाब सरकार, प्रधानमंत्री आ रहे हैं तो आरडीएफ का जो फंड है, जो रुका है, वो भी देकर जाएं, इस पे क्या कहेंगे?
ਹੈ।
ਟਵੀਟ ਤੋਂ ਮੇਰੇ ਖਿਆਲ ਉਹਨਾਂ ਨੇ ਜੋ ਕਿ ਉਹਨਾਂ ਨੇ ਟਵੀਟ ਕੀਤਾ, ਉਹ ਤਾਂ ਕੀਤਾ ਉਹਦੇ ਵਾਸਤੇ ਵੀ ਆਦਮਪੁਰ ਦੇ ਹਵਾਈ ਅੱਡੇ ਵਾਸਤੇ। आप प्राइम मिनिस्टर के प्रोग्राम की बात कर रहे हैं, 1 तारीख को आ रहे हैं। ਪ੍ਰਧਾਨ ਮੰਤਰੀ ਜੀ 1 ਤਰੀਕ ਨੂੰ ਆ ਰਹੇ ਹੈ ਡੇਰਾ ਬੱਲਾ, ਤੇ ਮੈਂ ਸਮਝਦਾ ਆਪਣੇ ਆਪ 'ਚ ਇੱਕ ਬਜਟ, ਉਧਰੋਂ ਬਜਟ ਪੇਸ਼ ਹੋ ਰਿਹਾ ਹੈ ਤੇ ਪ੍ਰਧਾਨ ਮੰਤਰੀ ਜੀ ਦਾ ਇਸ ਵਿਸ਼ੇਸ਼ ਮੌਕੇ ਤੇ ਗੁਰੂ ਰਵਿਦਾਸ ਜੀ ਦੇ ਪ੍ਰਤੀ ਉਹਨਾਂ ਦਾ ਸਨਮਾਨ ਤੇ ਪੰਜਾਬ ਦੀ ਭਾਵਨਾਵਾਂ ਦਾ ਸਨਮਾਨ ਲੈ ਕੇ ਜਿਹੜੇ ਇੱਥੇ ਆ ਰਹੇ, ਬਹੁਤ ਵੱਡਾ ਮੈਂ ਸਮਝਦਾ ਸੁਨੇਹਾ ਹੈ। ਤੇ ਮੇਰੀ ਬੇਨਤੀ ਹੈ ਦੂਜੇ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਉਹਨੂੰ ਹਰੇਕ ਗੱਲ ਨੂੰ ਰਾਜਨੀਤਿਕ ਨਜ਼ਰੀਏ ਨਾਲ ਨਾ ਦੇਖਣ। ਜਿਹੜੇ ਸ਼ਰਧਾ ਤੇ ਸਨਮਾਨ ਦੀ ਦ੍ਰਿਸ਼ਟੀ ਨਾਲ ਆ ਰਹੇ ਹੈ, ਉਹਦੇ ਵਿੱਚ ਕੋਈ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਦਾ ਪ੍ਰਯਾਸ ਕਰਕੇ ਵੀ ਆਦਮਪੁਰ ਹਵਾਈ ਅੱਡੇ ਦਾ ਨਾਮ ਜਿਹੜਾ ਹੈ ਗੁਰੂ ਰਵਿਦਾਸ ਜੀ ਦਾ, ਉਹ ਤਾਂ ਉਹਨਾਂ ਨੇ ਪਹਿਲਾਂ ਹੀ ਅਨਾਉਂਸ ਕਰ ਰੱਖਿਆ ਸੀਗਾ। ਉਹਨੂੰ ਕਿਰਿਆਨਵਿਤ ਕਰਨ ਵਾਸਤੇ, ਉਹਦਾ ਫਾਰਮਲ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਉਹ ਵੀ ਕਰਨਗੇ ਤੇ ਡੇਰੇ ਵੀ ਆਣਗੇ, ਉੱਥੇ ਵੀ ਨਤਮਸਤਕ ਹੋਣਗੇ। ਤੇ ਮੈਂ ਸਮਝਦਾ ਇੱਕ ਪੰਜਾਬ ਵਾਸਤੇ ਤੇ ਪੂਰੇ ਸਮਾਜ ਦੇ ਵਿੱਚ ਸਾਰਿਆਂ ਨੂੰ, ਜਿਨ੍ਹਾਂ ਨੂੰ ਕਾਂਗਰਸ ਨੇ ਪੂਰੇ ਸਮਾਜ ਨੂੰ ਇੱਕ ਗਲਤੀ ਸਮਝ ਕੇ ਦੂਰ ਕਰਤਾ, ਪ੍ਰਧਾਨ ਮੰਤਰੀ ਜੀ ਉਹਨਾਂ ਨੂੰ ਸਨਮਾਨ ਦੇ ਕੇ ਪੂਰੇ ਇੱਕ ਸਮਾਜ ਦਾ ਪ੍ਰਤੀ ਉਹਨਾਂ ਦਾ ਸਨਮਾਨ ਹੈ, ਉਹਨੂੰ ਗਲੇ ਲਾ ਰਹੇ ਹੈ, ਤੇ ਉਸ ਭਾਵਨਾ ਨਾਲ ਦੇਖਣਾ ਚਾਹੀਦਾ।
ਸਰ, ਅੱਜ ਦੀ ਜਿਹੜੀ ਮੀਟਿੰਗ ਹੋ ਰਹੀ
ਸਰ, ਕੋਈ ਵੱਡਾ ਐਲਾਨ ਹੋ ਸਕਦਾ?
पंजाब सरकार, प्रधानमंत्री आ रहे हैं तो आरडीएफ का जो फंड है, जो रुका है, वो भी देकर जाएं, इस पे क्या कहेंगे?
ਹੈ।
ਟਵੀਟ ਤੋਂ ਮੇਰੇ ਖਿਆਲ ਉਹਨਾਂ ਨੇ ਜੋ ਕਿ ਉਹਨਾਂ ਨੇ ਟਵੀਟ ਕੀਤਾ, ਉਹ ਤਾਂ ਕੀਤਾ ਉਹਦੇ ਵਾਸਤੇ ਵੀ ਆਦਮਪੁਰ ਦੇ ਹਵਾਈ ਅੱਡੇ ਵਾਸਤੇ। ਤੇ ਪ੍ਰਧਾਨ ਮੰਤਰੀ ਜੀ ਦੀ ਗੱਲ ਕਰੇ, ਹੋਮ ਮਿਨਿਸਟਰ ਸਾਹਿਬ ਕੋਲ ਜਾ ਕੇ ਆਏ ਆ 2 ਦਿਨ ਪਹਿਲਾਂ ਹੀ ਮੁੱਖ ਮੰਤਰੀ ਜੀ, ਉੱਥੇ ਗੱਲ ਰੱਖਣੀ ਚਾਹੀਦੀ ਸੀ। ਜਿਹੜਾ ਹਾਈ ਸੁਪਰੀਮ ਕੋਰਟ 'ਚ ਕੇਸ ਕਰੀ ਬੈਠੇ ਆ, ਜਾਂ ਤਾਂ ਕੋਰਟ ਦਾ ਇੰਤਜ਼ਾਰ ਕਰ ਲੈਣ ਜਾਂ ਜਾ ਕੇ ਬੈਠ ਕੇ ਗੱਲਬਾਤ ਕਰ ਲੈਣ।
सर, राजेंद्र कौर भट्टल ने एक स्टेटमेंट दी तो कुछ ऑफिसर्स उनको एडवाइस किया था कि ब्लास्ट कराया जाए।
ਸਰ, ਅੱਜ ਦੀ ਮੀਟਿੰਗ ਦੇ ਵਾਸਤੇ।
ਬਹੁਤ ਸੀਨੀਅਰ ਲੀਡਰ ਰਹੇ ਹੈ, ਮੁੱਖ ਮੰਤਰੀ ਵੀ ਰਹੇ ਹੈ। ਮੁੱਖ ਮੰਤਰੀ ਦਾ ਦੇਖੋ ਆ ਤਾਂ ਇੱਕ ਮੈਂ ਸਮਝਦਾ ਪੰਜਾਬ ਦਾ ਦੁਰਭਾਗ ਰਿਹਾ ਵੀ ਜਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਵੱਡੇ ਵੱਡੇ ਇੱਥੇ ਲੀਡਰ ਰਹੇ ਹੈ, ਉੱਥੇ ਕਈ ਲੋਕਾਂ ਨੇ ਉਸ ਕੁਰਸੀ ਤੇ ਬੈਠੇ ਹੈ, ਪਰ ਮਿਸਿਸ ਭੱਟਲ ਇੱਕ ਬੜੇ ਸੀਨੀਅਰ ਕਾਂਗਰਸ ਦੇ ਲੀਡਰ ਹੈ ਤੇ ਰਹੇ ਵੀ ਹੈ। ਉਹਨਾਂ ਦੇ ਮੂੰਹ ਇਸ ਕਿਸਮ ਦੀ ਗੱਲ ਬਿਨਾਂ ਤੱਥਾਂ ਦੇ ਆਧਾਰ ਤੇ ਕਰਨੀ, ਮੈਂ ਸਮਝਦਾ ਪੂਰੇ ਰਾਜਨੀਤਿਕ ਇਦਾਰੇ ਦੇ ਉੱਤੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਪੈਦਾ ਕਰਦੀ ਹੈ। ਇਸ ਕਿਸਮ ਦੀਆਂ ਪਬਲਿਸਿਟੀ ਜਿਹੜੇ ਨੂੰ ਲੈ ਕੇ ਜੋ ਗੱਲਾਂ ਕੀਤੀਆਂ ਜਾਂਦੀਆਂ, ਉਸ ਤੋਂ ਬਚਣਾ ਚਾਹੀਦਾ। ਪੰਜਾਬ ਤਾਂ ਪਹਿਲਾਂ ਹੀ ਬਥੇਰਾ ਡਿਸਟਰਬਡ ਹੈ। ਇੱਥੇ ਕਿਸੇ ਨੂੰ ਕਹਿ ਕੇ ਅਫਸਰਾਂ ਦੀ ਤਾਂ ਲੋੜ ਨਹੀਂ, ਇੱਥੇ ਤਾਂ ਸਰਕਾਰ ਹੈ ਹੀ ਨਹੀਂ, ਵੈਸੇ ਪਟਾਕੇ ਪੈ ਰਹੇ ਰੋਜ਼, ਕੋਈ ਨਾ ਰੋਜ਼ ਉਹ ਹੋ ਰਿਹਾ। ਹਾਈ ਕੋਰਟ ਨੂੰ ਬੁਲਾਉਣਾ ਪੈ ਗਿਆ ਡੀਜੀਪੀ ਨੂੰ, ਦੱਸੋ ਹੋ ਕੀ ਰਿਹਾ। ਇਹਨਾਂ ਹਾਲਾਤਾਂ ਦੇ ਵਿੱਚ ਬਚਣਾ ਚਾਹੀਦਾ ਹੈ। ਇਹ ਜ਼ਿੰਮੇਵਾਰ ਲੋਕ ਹੈ, ਆਪਣੀ ਜ਼ਿੰਮੇਵਾਰੀ ਸਮਝ ਕੇ ਪੰਜਾਬ ਦੇ ਪ੍ਰਤੀ, ਪੰਜਾਬ ਦੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦੇ ਭਵਿੱਖ ਪ੍ਰਤੀ ਦੇਖ ਕੇ ਜ਼ਿੰਮੇਵਾਰੀ ਨਾਲ ਬਿਆਨ ਦੇਣਾ ਚਾਹੀਦਾ।
ਜਾਖੜ ਸਾਹਿਬ, ਅੱਜ ਦੀ ਲੈ ਕੇ
ਸਾਡੀ ਪਾਰਟੀ ਦੀ ਮੀਟਿੰਗ ਹੈ।